ਮਾਲੀ ਗੌੜਾ ਬਾਣੀ ਭਗਤ ਨਾਮਦੇਵ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਓ ਰਾਮ ਬੇਨੁ ਬਾਜੈ, ਮਦਰ ਮਦਰ ਤੁਨ ਅਨਹਦ ਗਾਜੈ। ਰਹਾਉ। ਧੰਨ ਧੰਨ ਮੇਘਾ ਰੋਮਾਵਲੀ, ਧੰਨ ਧੰਨ ਕ੍ਰਿਸ਼ਨ ਓਢੈ ਕਾਂਬਲੀ। ਧੰਨ ਧੰਨ ਤੂੰ ਮਾਤਾ ਦੇਵਕੀ, ਜੇ ਗ੍ਰਹਿ ਰਮਈਆ ਕਮਲਾਪਤੀ। ਧੰਨ ਧੰਨ ਬਨ ਖੰਡ ਬਿੰਦਰਾ ਬਨਾ, ਜਾ ਖੇਲੈ ਸ੍ਰੀ ਨਾਰਾਇਣਾ। ਬੇਨ ਬਜਾਵੈ ਗੋਧਨ ਚਰੈ, ਨਾਮੇ ਕਾ ਸੁਆਮੀ ਆਨੰਦ ਕਰਾਏ। ਮੇਰੋ ਬਾਪ ਮਾਧੋ ਤੂੰ, ਤਨ ਕੇਸੋ ਸਾਂਵਲਿਓ ਬੀਠੁਲਾਇ। ਰਹਾਉ। ਕਰ ਤਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਣ ਉਧਾਰੀ ਅਲੇ। ਦੋ ਸਾਸਨ ਕੀ ਸਭਾ ਦਰੋਪਤੀ, ਅੰਬਰ ਲੇਤ ਉਬਾਰੀ ਅਲੇ। ਗੋਤਮ ਨਾਰੇ ਹਲਿਆ ਤਾਰੀ, ਪਾਵਨ ਕੇਤਕ ਤਾਰੀ ਅਲੇ। ਐਸਾ ਅਦਮ ਅਜਾਤ ਨਾਮ ਦੇਵ, ਤਉ ਸਰਨਾਗਤ ਆਈ ਅਲੇ। ਸਭੈ ਕਟ ਰਾਮ ਬੋਲੈ ਰਾਮਾ ਬੋਲੈ, ਰਾਮ ਬਿਨਾ ਕੋ ਬੋਲੈ ਰੇ। ਰਹਾਉ। ਏਕਲ ਮਾਟੀ ਕੁੰਚਰ ਚਿੰਟੀ, ਪਾਂਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮਾ, ਘਟ ਘਟ ਰਾਮ ਸਮਾਨਾ ਰੇ। ਏਕਲ ਚਿੰਤਾ ਰਾਖ ਅਨੰਤਾ, ਔਰ ਤਜੋ ਸਭ ਆਸਾ ਰੇ। ਪ੍ਰਣਵੈ ਨਾਮਾ ਭੈ ਨਿਹਕਾਮਾ, ਕੋ ਠਾਕੁਰ ਕੋ ਦਾਸਾ ਰੇ। ਰਾਗ ਮਾਰੂ ਮਹੱਲਾ ਪਹਿਲਾ, ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸਰਨ ਤੁਹਾਰੀਆ ਪੇਖੋਂ ਸਦਾ ਹਜੂਰ। ਸਬਦ ਪਿਛੋ ਰਾਤੀ ਸੱਦੜਾ, ਨਾਮ ਖਸਮ ਕਾਲੇ। ਖੇਮੇ ਛਤਰ ਸਰਾਏ ਚੇ ਦਿਸਣ ਰਥ ਪੀੜੇ। ਜਿਨੀ ਤੇਰਾ ਨਾਮ ਤੇ ਆਇਆ ਤਿਨ ਕਉ ਸਦ ਮਿਲੇ। ਬਾਬਾ ਮੈਂ ਕਰਮਹੀਨ ਕੂੜਿਆਰ, ਨਾਮ ਨ ਪਾਇਆ ਤੇਰਾ। ਅੰਧਾ ਭਰਮ ਭੂਲਾ ਮਨ ਮੇਰਾ। ਰਹਾਉ। ਸਾਧ ਕੀਤੇ ਦੁਖ ਪਰਫੜੇ, ਪੂਰਬ ਲਿਖੇ ਮਾਏ। ਸੁਖ ਥੋੜੇ ਦੁਖ ਅਗਲੇ, ਦੁਖੇ ਦੁਖ ਵਿਹਾਏ। ਵਿਛੜਿਆਂ ਕਾ ਕਿਆ ਵਿਛੜੈ, ਮਿਲਿਆਂ ਕਾ ਕਿਆ ਮੇਲ। ਸਾਹਿਬ ਸੋ ਸਾਲਾਹੀਐ, ਜਿਨ ਕਰ ਦਿਖਲਾਇਆ ਖੇਲ। ਸੰਜੋਗੀ ਮੇਲਾਵੜਾ, ਇਨ ਤਨ ਕੀਤੇ ਭੋਗ।
ਵਿਜੋਗੀ ਮਿਲ ਵਿਛੜੇ ਨਾਨਕ ਵੀ ਸੰਜੋਗ। ਮਾਰੂ ਮਹੱਲਾ ਪਹਿਲਾ। ਮਿਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤੈ ਲੇਖ ਲਿਖਾਇਆ। ਲਿਖ ਦਾਤ ਜੋਤ ਵਡਿਆਈ, ਮਿਲ ਮਾਇਆ ਸੁਰਤ ਗਵਾਈ। ਮੂਰਖ ਮਨ ਕਾਹੇ ਕਰਸੈ ਮਾਣਾ, ਉਠ ਚੱਲਣਾ ਖਸਮੈ ਭਾਣਾ ਰਹਾਉ। ਤਜ ਸਾਧ ਸਹਜ ਸੁਖ ਹੋਈ, ਘਰ ਛੱਡਣੇ ਰਹੈ ਨ ਕੋਈ। ਕਿਛ ਖਾਜੈ ਕਿਛ ਤਰ ਜਾਈਐ, ਜੇ ਬਾਹੁੜ ਦੁਨੀਆ ਆਈਐ। ਸਜ ਕਾਇਆ ਪਟ ਹੰਡਾਏ, ਪੁਰਮਾਇਸ ਬਹੁਤ ਚਲਾਏ। ਕਰ ਸੇਜ ਸੁਖਾਲੀ ਸੋਵੈ, ਹੱਥੀ ਪੌਦੀ ਕਾਹੇ ਰੋਵੈ। ਕਰ ਘੁੰਮਣ ਵਾਣੀ ਭਾਈ, ਪਾਪ ਪੱਥਰ ਤਰਨ ਨ ਜਾਈ। ਪਉ ਬੇੜਾ ਜੀਉ ਚੜਾਊ, ਕਹੋ ਨਾਨਕ ਦੇਵੈ ਕਾਹੂ। ਮਾਰੂ ਮਹੱਲਾ ਪਹਿਲਾ ਘਰ ਪਹਿਲਾ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਰਸ ਰਸ ਚੋਗ ਚੁਗੈ ਨਿਤ ਫਾਸਹਿ, ਛੂਟਸ ਮੂੜੇ ਕਵਣ ਗੁਣੀ। ਕਾਇਆ ਆਰਣੁ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕੋਇਲੇ ਪਾ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿਤ ਪਈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ। ਏਕ ਨਾਮ ਅੰਮ੍ਰਿਤ ਉਹ ਦੇਵੈ, ਤਉ ਨਾਨਕ ਤ੍ਰਿਸ਼ਟ ਦੇਹਾ। ਮਾਰੂ ਮਹੱਲਾ ਪਹਿਲਾ। ਬਿਮਲ ਮਝਾਰ ਬਸਸ ਨਿਰਮਲ ਜਲ, ਪਦਮਨ ਜਾਵਲ ਰੇ। ਪਦਮਨ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ। ਦਾਦਰ ਤੂੰ ਕਭੇ ਨਾ ਜਾਣਸ ਰੇ। ਭਖਸ ਸਿਬਾਲ ਬਖਸ ਨਿਰਮਲ ਜਲ ਅੰਮ੍ਰਿਤ ਨਾ ਲਖਸ ਰੇ ਰਹਾਉ। ਬਸ ਜਲ ਨਿਤ ਨਾ ਵਸਤ ਅਲੀਅਲ ਮੇਰ ਚਚਾ ਗੁਣ ਰੇ। ਚੰਦ ਕੁਮੁਦਨੀ ਦੂਰਹੁ ਨਿਵਸਸ ਅਨੁਭਉ ਕਾਰਨ ਰੇ। ਅੰਮ੍ਰਿਤ ਖੰਡ ਦੂਧ ਮਦ ਸੰਚਸ ਤੂਬ ਨਾ ਚਾਤੁਰ ਰੇ। ਆਪਣਾ ਆਪ ਤੂੰ ਕਬਹੂ ਨ ਛੋੜਸ ਪਿਸਨ ਪ੍ਰੀਤ ਜਿਉ ਰੇ। ਪੰਡਤ ਸੰਗ ਵਸੈ ਜਨ ਮੂਰਖ ਆਗਮ ਸਾਸ ਸੁਨੇ।
ਆਪਣਾ ਆਪ ਤੂੰ ਕਬਹੂ ਨ ਛੋਡਸ, ਸੁਵਾਨ ਪੂਛ ਜਿਉ ਰੇ। ਇਕ ਪਾਖੰਡੀ ਨਾਮ ਨ ਰਚਹਿ, ਇਕ ਹਰ ਹਰ ਚਰਣੀ ਰੇ। ਪੂਰਬ ਲਿਖਿਆ ਪਾਵਸ ਨਾਨਕ, ਰਸਨਾ ਨਾਮ ਜਪ ਰੇ। ਮਾਰੂ ਮਹੱਲਾ ਪਹਿਲਾ ਸ਼ਲੋਕ। ਪਤਤ ਪੁਨੀਤ ਅਸੰਖ ਹੋਏ, ਹਰ ਚਰਣੀ ਮਨ ਲਾਗਾ। ਅਠਸਠ ਤੀਰਥ ਨਾਮ ਪ੍ਰਭ, ਨਾਨਕ ਜਿਸ ਮਸਤਕ ਭਾਗ। ਸ਼ਬਦ। ਸਖੀ ਸਹੇਲੀ ਗਰਭ ਗਹੇਲੀ, ਸੁਨ ਸਾਹ ਕੀ ਇੱਕ ਬਾਤ ਸੁਹੇਲੀ। ਜੋ ਮੈਂ ਬੇਦਨ ਸਾ ਕਿਸ ਆਖਾ ਮਾਈ, ਹਰ ਬਿਨ ਜੀਉ ਨਾ ਰਹੈ ਕੈਸੇ ਰਾਖਾ ਮਾਈ। ਰਹਾਉ। ਹਉ ਦੋਹਾਗਣ ਖਰੀ ਰੰਜਾਣੀ, ਗਿਆ ਸੋ ਜੋਬਨ ਤਨ ਪਛਤਾਣੀ। ਤੂੰ ਦਾਨਾ ਸਾਹਿਬ ਸਿਰ ਮੇਰਾ, ਖਿਜਮਤ ਕਰੀ ਜਨ ਬੰਦਾ ਤੇਰਾ। ਭਣਤ ਨਾਨਕ ਅੰਧੇਸਾ ਏਹੀ, ਬਿਨ ਦਰਸ਼ਨ ਕੈਸੇ ਰਵਉ ਸਨੇਹੀ। ਮਾਰੂ ਮਹੱਲਾ ਪਹਿਲਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ। ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨ ਕਰਨਾ ਜਾਈ। ਰਹਾਉ। ਮਾਂ ਲਾਲੀ ਪਿਓ ਲਾਲਾ ਮੇਰਾ, ਹਉ ਲਾਲੇ ਕਾ ਜਾਇਆ। ਲਾਲੀ ਨਾਚੈ ਲਾਲਾ ਗਾਵੈ, ਭਗਤ ਕਰੋ ਤੇਰੀ ਰਾਇਆ। ਪੀਐ ਤਾ ਪਾਣੀ ਆਣੀ ਮੀਰਾ, ਖਾਹੇ ਤਾ ਪੀਸਣ ਜਾਉ। ਪੱਖਾ ਫੇਰੀ ਪੈਰ ਮਲੋਵਾ, ਜਪਤ ਰਹਾ ਤੇਰਾ ਨਾਉ। ਲੂਣ ਹਰਾਮੀ ਨਾਨਕ ਲਾਲਾ, ਬਖਸ਼ੈ ਤੁਧ ਵਡਿਆਈ। ਆਦ ਜੁਗਾਦ ਦਇਆ ਪਤ ਦਾਤਾ, ਤੁਧ ਬਿਨ ਮੁਕਤਿ ਨ ਪਾਈ। ਮਾਰੂ ਮਹੱਲਾ ਪਹਿਲਾ। ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ। ਕੋਈ ਆਖੈ ਆਦਮੀ ਨਾਨਕ ਵਿਚਾਰਾ। ਭਇਆ ਦੀਵਾਨਾ ਸਾਹ ਕਾ ਨਾਨਕ ਬੌਰਾਨਾ, ਹਰ ਬਿਨ ਅਵਰ ਨ ਜਾਣਾ। ਰਹਾਉ। ਤਉ ਦੇਵਾਨਾ ਜਾਣੀਐ ਜਾ ਪੈ ਦੇਵਾਨਾ ਹੋਏ। ਏਕੀ ਸਾਹਿਬ ਬਾਹਰਾ, ਦੂਜਾ ਅਵਰ ਨ ਜਾਣੈ ਕੋਏ। ਤਉ ਦੇਵਾਨਾ ਜਾਣੀਐ ਜਾ ਏਕਾਕਾਰ ਕਮਾਏ। ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣ ਪਕਾਏ। ਤਉ ਦੇਵਾਨਾ ਜਾਣੀਐ ਜਾਂ ਏਕਾਕਾਰ ਕਮਾਏ।
ਹੁਕਮ ਪਛਾਣੈ ਖਸਮ ਕਾ, ਦੂਜੀ ਅਵਰ ਸਿਆਣਪ ਕਾਇ। ਤਉ ਦੇਵਾ ਨਾ ਜਾਣੀਐ ਜਾ ਸਾਹਿਬ ਤਰੇ ਪਿਆਰ। ਮੰਦਾ ਜਾਣੈ ਆਪ ਕਉ, ਅਵਰ ਭਲਾ ਸੰਸਾਰ। ਮਾਰੂ ਮਹੱਲਾ ਪਹਿਲਾ। ਇਹੋ ਧਨ ਸਰਬ ਰਹਿਆ ਭਰਪੂਰ, ਮਨ ਮੁਖ ਫਿਰਹਿ ਸੇ ਜਾਣੈ ਦੂਰ। ਸੋ ਤਨ ਵਖਰ ਨਾਮ ਹਿਰਦੈ ਹਮਾਰਾ, ਜਿਸ ਤੂੰ ਦੇਹ ਤਿਸੈ ਨਿਸਤਾਰੈ। ਰਹਾਉ। ਨਾ ਇਹੋ ਧਨ ਜਲੈ ਨਾ ਤਸਕਰ ਲੈ ਜਾਏ, ਨਾ ਇਹੋ ਧਨ ਡੁੱਬੈ ਨਾ ਇਸ ਧਨ ਕਉ ਮਿਲੈ ਸਜਾਏ। ਇਸ ਧਨ ਕੀ ਦੇਖੋ ਵਡਿਆਈ, ਸਹਜੇ ਮਾਤੇ ਅਨ ਦਿਨ ਜਾਈ। ਇਕ ਬਾਤ ਅਨੂਪ ਸੁਨੋ ਨਰ ਭਾਈ, ਇਸ ਧਨ ਬਿਨ ਕਹੋ ਕਿਨੈ ਪਰਮ ਗਤ ਪਾਈ। ਭਣਤ ਨਾਨਕ ਅਕਥ ਕੀ ਕਥਾ ਸੁਨਾਏ, ਸਤਿਗੁਰ ਮਿਲੈ ਤਾਂ ਇਹੋ ਧਨ ਪਾਏ। ਮਾਰੂ ਮਹੱਲਾ ਪਹਿਲਾ। ਸੂਰ ਸਰ ਸੋਸ ਲੈ, ਸੋਮ ਸਰ ਪੋਖ ਲੈ, ਜੁਗਤ ਕਰ ਮਰਤ ਸੋ ਸੰਬੰਧ ਕੀਜੈ। ਮੀਨ ਕੀ ਚੱਪਲ ਸਿਉ ਜੁਗਤ ਮਨ ਰਾਖੀਐ, ਉਢੈ ਨਾ ਹੰਸ ਨਾ ਕੰਦ ਛੀਜੈ। ਮੂੜੇ ਕਾਇ ਚੇ ਪਰਮ ਭੁੱਲਾ, ਨਾ ਚੀਨਿਆ ਪਰਮਾਨੰਦ ਬੈਰਾਗੀ। ਰਹਾਉ। ਅਜਰ ਗਹੋ ਜਾਰ ਲੈ, ਅਮਰ ਗਹੋ ਮਾਰ ਲੈ, ਭਰਾਤ ਚਾਜੇ ਛੋੜ ਤਉ ਅਪਿਆਉ ਪੀਜੈ। ਮੀਨ ਕੀ ਚੱਪਲ ਸੋ ਜੁਗਤ ਮਨ ਰਾਖੀਐ, ਉਡੈ ਨਾ ਹੰਸ ਨਾ ਕੰਦ ਛੀਜੈ। ਭਣਤ ਨਾਨਕ ਜਨੋ ਰਵੈ ਜੇ ਹਰ ਮਨੋ, ਮਨ ਪਵਨ ਸਿਉ ਅੰਮ੍ਰਿਤ ਪੀਜੈ। ਮੀਨ ਕੀ ਚੱਪਲ ਸਿਉ ਜੁਗਤ ਮਨ ਰਾਖੀਐ, ਉਡੈ ਨਾ ਹੰਸ ਨਾ ਕੰਧ ਛੀਜੈ। ਮਾਰੂ ਮਹੱਲਾ ਪਹਿਲਾ। ਮਾਇਆ ਮੁਈ ਨਾ ਮਨ ਮੁਆ, ਸਰ ਲਾਹਰੀ ਮੈਂ ਮਤ। ਬੋਹਿਥ ਜਲ ਸਿਰ ਤਰ ਟਿਕੈ, ਸਾਚਾ ਵਖਰ ਜਿਤ। ਮਾਨਕ ਮਨ ਮਹਿ ਮਨ ਮਾਰਸੀ, ਸੱਚ ਨ ਲੱਗੈ ਕਤ। ਰਾਜਾ ਤਖਤ ਟਿਕੈ, ਗੁਣੀ ਭੈ ਪੰਚਾਇਨ ਰਤ। ਬਾਬਾ ਸਾਚਾ ਸਾਹਿਬ ਦੂਰ ਨਾ ਦੇਖ, ਸਰਬ ਜੋਤ ਜਗ ਜੀਵਨਾ, ਸਿਰ ਸਿਰ ਸਾਚਾ ਲੇਖ। ਰਹਾਉ। ਬ੍ਰਹਮਾ ਵਿਸ਼ਨ ਰਿਖੀ ਮੁਨੀ ਸ਼ੰਕਰ, ਇੰਦ ਤਪੈ ਪੇਖਾਰੀ। ਮਾਨੈ ਹੁਕਮ ਸੋਹੈ ਦਰ ਸਾਚੈ, ਆਕੀ ਮਰਹਿ ਅਪਾਰੀ। ਜੰਗਮ ਜੋਧ ਜਤੀ ਸੰਨਿਆਸੀ, ਗੁਰ ਪੂਰੈ ਵਿਚਾਰੀ। ਬਿਨ ਸੇਵਾ ਫਲ ਕਬਹੂ ਨ ਪਾਵਸ, ਸੇਵਾ ਕਰਨੀ ਸਾਰੀ।
ਨਿਧਨਿਆ ਧਨ ਨਿਗੁਰਿਆ ਗੁਰ ਨਿਮਾਣਿਆ ਤੂੰ ਮਾਣ। ਅੰਧੁਲੈ ਮਾਨਕ ਗੁਰ ਪਕੜਿਆ ਨਿਤਾਣਿਆ ਤੂੰ ਤਾਣ। ਹੋਮ ਜਪਾ ਨਹੀਂ ਜਾਣਿਆ ਗੁਰਮਤੀ ਸਾਚ ਪਛਾਨ। ਨਾਮ ਬਿਨਾ ਨਾਹੀ ਦਰ ਢੋਈ ਝੂਠਾ ਆਵਣ ਜਾਣ। ਸਾਚਾ ਨਾਮ ਸਲਾਹੀਐ ਸਾਚੇ ਤੇ ਤ੍ਰਿਪਤ ਹੋਏ। ਗਿਆਨ ਰਤਨ ਮਨ ਮਾਂਝੀਐ ਬਹੁੜ ਨ ਮੈਲਾ ਹੋਏ। ਜਬ ਲਗ ਸਾਹਿਬ ਮਨ ਵਸੈ ਤਬ ਲਗ ਬਿਗਨ ਨ ਕੋਏ। ਨਾਨਕ ਸਿਰ ਦੇ ਛੁੱਟੀਐ ਮਨ ਤਨ ਸਾਚਾ ਸੋਏ। ਮਾਰੂ ਮਹੱਲਾ ਪਹਿਲਾ। ਜੋਗੀ ਜੁਗਤ ਨਾਮ ਨਿਰਮਾਇਲ ਤਾ ਕੈ ਮੈਲ ਨ ਰਾਤੀ। ਪ੍ਰੀਤਮ ਨਾਥ ਸਦਾ ਸਚ ਸੰਗੇ ਜਨਮ ਮਰਨ ਗਤ ਬੀਤੀ। ਗੁਸਾਈ ਤੇਰਾ ਕਹਾ ਨਾਮ ਕੈਸੇ ਜਾਤੀ। ਜਾਤੋ ਪੀਤਰ ਮਹਲ ਬੁਲਾਵਹਿ ਪੂਛਉ ਬਾਤ ਨਿਰੰਤੀ ਰਹਾਉ। ਬ੍ਰਾਹਮਣ ਬ੍ਰਹਮ ਗਿਆਨ ਇਸਨਾਨੀ ਹਰ ਗੁਣ ਪੂਜੇ ਪਾਤੀ। ਏਕੋ ਨਾਮ ਏਕ ਨਾਰਾਇਣ ਤ੍ਰਿਭਵਨ ਏਕਾ ਜੋਤੀ। ਜਿਹਵਾ ਡੰਡੀ ਇਹੋ ਕਟ ਛਾਬਾ ਤੋਲਉ ਨਾਮ ਅਜਾਚੀ। ਏਕੋ ਹਾਟ ਸਾਹੋ ਸਭਨਾ ਸਿਰ ਵਣਜਾਰੇ ਇਕ ਪਾਤੀ। ਦੋਵੈ ਸਿਰੇ ਸਤਿਗੁਰੂ ਨਬੇੜੇ ਸੋ ਬੂਝੈ ਜਿਸ ਏਕ ਲਿਵ ਲਾਗੀ ਜੀਉ ਰਹੈ ਨਿਭਰਾਤੀ। ਸ਼ਬਦ ਵਸਾਏ ਭਰਮ ਚੁਕਾਏ ਸਦਾ ਸੇਵਕ ਦਿਨ ਰਾਤੀ। ਉਪਰ ਗਗਨ ਗਗਨ ਪਰ ਗੋਰਖ ਤਾਕਾ ਅਗਰ ਮੁਖ ਵਿਰਲੇ ਕਿਸੈ ਬੁਝਾ ਮੁਖ ਵਿਰਲੇ ਕਿਸੈ ਬੁਝਾਏ। ਅੰਮ੍ਰਿਤ ਕੀ ਸਾਰ ਸੋਈ ਜਾਣੈ ਜੇ ਅੰਮ੍ਰਿਤ ਕਾ ਵਾਪਾਰੀ ਜੀਉ ਰਹਾਉ। ਪਿਰ ਸੇਤੀ ਤਨ ਪ੍ਰੇਮ ਰਚਾਏ ਗੁਰ ਕੈ ਸ਼ਬਦ ਤਥਾ ਚਿਤ ਲਾਏ। ਸਾਹਜ ਸੇਤੀ ਤਨ ਖਰੀ ਸੁਹੇਲੀ ਤ੍ਰਿਸ਼ਨਾ ਤਿਖਾ ਨਿਵਾਰੀ ਜੀਉ। ਸਾਸਾ ਤੋੜੇ ਪਰਮ ਚੁਕਾਏ ਸਾਹਜੇ ਸਿਫਤੀ ਤਨ ਖੁਚੜਾਏ। ਗੁਰ ਕੈ ਸ਼ਬਦ ਮਰੈ ਮਨ ਮਾਰੇ ਸੁੰਦਰ ਜੋਗਾ ਧਾਰੀ ਜੀਉ। ਹਉਮੈ ਜਲਿਆ ਮਨੋ ਵਿਸਾਰੇ ਜਮ ਪੁਰ ਵਜੈ ਖੜਗ ਕਰਾਰੇ। ਅਬ ਕੈ ਕਹਿਐ ਨਾਮ ਨ ਮਿਲੀ ਤੂੰ ਸੋ ਜੀਅੜੇ ਪਾਰੀ ਜੀਉ। ਮਾਇਆ ਮਮਤਾ ਪਵੈ ਖਿਆਲੀ ਜਮਪੁਰ ਫਾਸੈ ਗਾ ਜਮ ਜਾਲੀ। ਹੇਤ ਕੇ ਬੰਧਨ ਤੋੜ ਨ ਸਕੈ ਤਾਂ ਜਮ ਕਰੇ ਖੁਆਰੀ ਜੀਉ। ਨਾ ਹਉ ਕਰਤਾ ਨਾ ਮੈਂ ਕੀਆ ਅੰਮ੍ਰਿਤ ਨਾਮ ਸਤਿਗੁਰ ਦੀਆ, ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸਰਣ ਤੁਮਾਰੀ ਜੀਉ। ਮਾਰੂ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਹ ਬੈਸਾਲੈ ਤਹ ਬੈਸਾ ਸੁਆਮੀ, ਜਹ ਭੇਜੈ ਤਹ ਜਾਵਾ। ਸਭ ਨਗਰੀ ਮੈਂ ਏਕੋ ਰਾਜਾ, ਸਭੇ ਪਵਿੱਤ ਐ ਥਾਵਾ। ਬਾਬਾ ਦੇਹ ਵਸਾ ਸਚ ਗਾਵਾ, ਜਾਤੇ ਸਹਜੇ ਸਹਜ ਸਮਾਵਾ। ਰਹਾਉ। ਬੁਰਾ ਭਲਾ ਕਿਛ ਵਾਪਸ ਤੇ ਜਾਣਿਆ, ਏਈ ਸਗਲ ਵਿਕਾਰਾ। ਇਹੋ ਫੁਰਮਾਇਆ ਖਸਮ ਕਾ ਹੋਆ, ਵਰਤੈ ਇਹੋ ਸੰਸਾਰਾ। ਇੰਦਰੀ ਧਾਤ ਸਬਲ ਕਹੀਅਤ ਹੈ, ਇੰਦਰੀ ਕਿਸ ਤੇ ਹੋਈ। ਆਪੇ ਖੇਲ ਕਰੈ ਸਭ ਕਰਤਾ, ਐਸਾ ਬੂਝੈ ਕੋਈ। ਗੁਰ ਪ੍ਰਸਾਦੀ ਏਕ ਲਿਵ ਲਾਗੀ, ਦੁਬਦਾ ਤਦੇ ਬਿਨਾਸੀ। ਜੋ ਤਿਸ ਭਾਣਾ ਸੋ ਸਤ ਕਰ ਮਾਨਿਆ, ਕਾਟੀ ਜਮ ਕੀ ਫਾਸੀ। ਪੰਤ ਨਾਨਕ ਲੇਖਾ ਮੰਗੈ ਕਵਣਾ, ਜਾ ਚੂਕਾ ਮਨ ਅਭਿਮਾਨਾ। ਤਾਸ ਤਾਸ ਧਰਮ ਰਾਏ ਜਪਤ ਹੈ, ਪੈ ਸਾਚੇ ਕੀ ਸਰਣਾ। ਮਾਰੂ ਮਹੱਲਾ ਤੀਜਾ। ਆਵਣ ਜਾਣਾ ਨਾ ਥੀਐ, ਨਿਜ ਕਰ ਵਾਸਾ ਹੋਏ। ਸੱਚ ਖਜ਼ਾਨਾ ਬਖਸ਼ਿਆ, ਆਪੇ ਜਾਣੈ ਸੋਏ। ਏ ਮਨ ਹਰ ਜੀਉ ਚੇਤ ਤੂੰ, ਮਨ ਹੋ ਤਜ ਵਿਕਾਰ। ਗੁਰ ਕੈ ਸ਼ਬਦ ਧਿਆਏ ਤੂੰ, ਸੱਚ ਲੱਗੀ ਪਿਆਰ। ਰਹਾਉ। ਐਥੈ ਨਾਮ ਭੁੱਲਿਆ, ਫਿਰ ਹੱਥ ਕਥਾਊ ਨਾ ਪਾਏ। ਜੋਨੀ ਸਭ ਭਵਾਈਅਨ, ਬਿਸ਼ਟਾ ਮਾਹੇ ਸਮਾਏ। ਵਡ ਭਾਗੀ ਗੁਰ ਪਾਇਆ, ਪੂਰਬ ਲਿਖਿਆ ਮਾਏ। ਅਣਦਿਨ ਸੱਚੀ ਭਗਤ ਕਰ, ਸੱਚਾ ਲੈ ਮਿਲਾਏ। ਆਪੇ ਸ੍ਰਿਸ਼ਟ ਸਾਜੀਆਂ, ਆਪੇ ਨਦਰ ਕਰੇ। ਨਾਨਕ ਨਾਮ ਵਡਿਆਈਆਂ, ਜੈ ਭਾਵੈ ਤੇ ਦੇ। ਮਾਰੂ ਮਹੱਲਾ ਤੀਜਾ।
ਪਿਛਲੇ ਗੁਨਾਹ ਬਖਸਾਏ ਜੀਉ, ਅਬ ਤੂੰ ਮਾਰਗ ਪਾਏ। ਹਰ ਕੀ ਚਰਨੀ ਲਾਗ ਰਹਾ, ਵਿੱਚੋਂ ਆਪ ਗਵਾਏ। ਮੇਰੇ ਮਨ ਗੁਰਮੁਖ ਨਾਮ ਹਰ ਧਿਆਏ, ਸਦਾ ਹਰ ਚਰਨੀ ਲਾਗ ਰਹਾ, ਇੱਕ ਮਨ ਇੱਕ ਪਾਏ ਰਹਾਉ। ਨਾ ਮੈਂ ਜਾਤ ਨਾ ਪਤ ਹੈ, ਨਾ ਮੈਂ ਥੇਹੁ ਨ ਥਾਉ। ਸ਼ਬਦ ਭੇਦ ਭ੍ਰਮ ਕਟਿਆ, ਗੁਰ ਨਾਮ ਦੀਆ ਸਮਝਾਏ। ਇਹੋ ਮਨ ਲਾਲਚ ਕਰਦਾ ਫਿਰੈ, ਲਾਲਚ ਲਾਗਾ ਜਾਏ। ਦੰਦੈ ਕੂੜ ਵਿਆਪਿਆ, ਜਮਪੁਰ ਚੋਟਾਂ ਖਾਏ। ਨਾਨਕ ਸਭ ਕਿਛ ਆਪੇ ਆਪ ਹੈ, ਦੂਜਾ ਨਾਹੀ ਕੋਏ। ਭਗਤ ਖਜ਼ਾਨਾ ਬਖਸ਼ਿਓ, ਗੁਰਮੁਖਾ ਸੁਖ ਹੋਏ। ਮਾਰੂ ਮਹੱਲਾ ਤੀਜਾ। ਸੱਚ ਰਤੇ ਸੇ ਢੋਲ ਲਹੋ, ਸੇ ਵਿਰਲੇ ਸੰਸਾਰ। ਤਿਨ ਮਿਲਿਆ ਮੁਖ ਉਜਲਾ, ਜਪ ਨਾਮ ਮੁਰਾਰ। ਬਾਬਾ ਸਾਚਾ ਸਾਹਿਬ ਹਿਰਦੈ ਸਮਾਲ, ਸਤਿਗੁਰ ਆਪਣਾ ਪੁੱਛ ਦੇਖ ਲਿਓ ਵਖਰ ਪਾਲ ਰਹਾਉ। ਇਕ ਸੱਚਾ ਸਭ ਸੇਵਦੀ, ਤੁਰ ਭਾਗ ਮਿਲਾਵਾ ਹੋਏ। ਗੁਰਮੁਖ ਮਿਲੇ ਨਾ ਵਿਛੜੈ, ਪਾਵੈ ਸੱਚ ਸੋਏ। ਇਕ ਭਗਤੀ ਸਾਰ ਨ ਜਾਣਨੀ, ਮਨ ਮੁਖ ਭਰਮ ਭੁਲਾਏ। ਉਹਨਾਂ ਵਿੱਚ ਆਪ ਵਰਤਦਾ, ਕਰਨਾ ਕਿਛੂ ਨ ਜਾਏ। ਜਿਸ ਨਾਲ ਜੋਰ ਨਾ ਚੱਲਈ, ਖਲੇ ਕੀਚੈ ਅਰਦਾਸ। ਨਾਨਕ ਗੁਰਮੁਖ ਨਾਮ ਮਨ ਵਸੈ, ਤਾਂ ਸੁਣ ਕਰੇ ਸਾਬਾਸ। ਮਾਰੂ ਮਹੱਲਾ ਤੀਜਾ। ਮਾਰੂ ਤੇ ਸੀਤਲ ਕਰੇ, ਮਨੂਰਉ ਕੰਚਨ ਹੋਏ। ਸੋ ਸਾਚਾ ਸਾਲਾਹੀਐ, ਤਿਸ ਜੇ ਵੱਡ ਅਵਰ ਨ ਕੋਏ। ਮੇਰੇ ਮਨ ਅਨ ਦਿਨ ਧਿਆਏ ਹਰਿ ਨਾਉ, ਸਤਿਗੁਰ ਕੈ ਬਚਨ ਆਰਾਧ ਤੂੰ, ਅਨ ਦਿਨ ਗੁਣ ਗਾ ਰਹਾਉ। ਗੁਰਮੁਖ ਏਕੋ ਜਾਣੀਐ, ਜਾ ਸਤਿਗੁਰ ਦੇ ਪੁਜਾਏ। ਸੋ ਸਤਿਗੁਰ ਸਾਲਾਹੀਐ, ਜਿਦੂ ਇਹੋ ਸੋਝੀ ਪਾਏ। ਸਤਿਗੁਰ ਛੋੜ ਦੂਜੈ ਲੱਗੇ, ਕਿਆ ਕਰਨ ਅੱਗੇ ਜਾਏ। ਜਮਪੁਰ ਬੱਧੇ ਮਾਰੀਐ, ਬਹੁਤੀ ਮਿਲੈ ਸਜਾਏ। ਮੇਰਾ ਪ੍ਰਭੂ ਵੇ ਪਰਵਾਹ ਹੈ, ਨਾ ਤਿਸ ਤਿਲ ਨਾ ਤਮਾਏ। ਨਾਨਕ ਤਿਸ ਸਰਣਾਈ ਭਜ ਪਾਇ, ਆਪੇ ਬਖਸ ਮਿਲਾਏ। ਮਾਰੂ ਮਹੱਲਾ ਚੌਥਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਪਿਓ ਨਾਮ ਸੁਖ ਜਨਕ ਗੁਰ ਬਚਨੀ, ਹਰ ਹਰ ਸਰਨ ਪਰੇ। ਦਾਲਦ ਪੰਜ ਸੁਦਾਮੇ ਮਿਲਿਓ, ਭਗਤੀ ਭਾਇ ਤਰੇ। ਭਗਤ ਵਚਲ ਹਰ ਨਾਮ ਕਿਰਤਾਰਤ, ਗੁਰਮੁਖ ਕਿਰਪਾ ਕਰੇ। ਮੇਰੇ ਮਨ ਨਾਮ ਜਪਤ ਉਧਰੇ, ਧਰੂ ਪ੍ਰਹਿਲਾਦ ਬਿਦਰ ਦਾਸੀ ਸੁਤ, ਗੁਰਮੁਖ ਨਾਮ ਤਰੇ ਰਹਾਉ। ਕਲ ਜੁਗ ਨਾਮ ਪ੍ਰਧਾਨ ਪਦਾਰਥ, ਭਗਤ ਜਨਾ ਉਧਰੇ। ਨਾਮਾ ਜੈ ਦਿਓ ਕਬੀਰ ਤ੍ਰਿਲੋਚਨ, ਸਭ ਦੋਖ ਗਏ ਚਮਰੇ। ਗੁਰਮੁਖ ਨਾਮ ਲਗੇ ਸੇ ਉਧਰੇ, ਸਭ ਕਿਲ ਬਿਖ ਪਾਪ ਟਰੇ। ਜੋ ਜੋ ਨਾਮ ਜਪੈ ਅਪਰਾਧੀ, ਸਭ ਤਿਨ ਕੇ ਦੋਖ ਪਰ ਹਰੇ। ਬੇਸਵਾ ਰਵਤ ਅਜਾਮਲ ਉਧਰਿਓ, ਮੁਖ ਬੋਲੇ ਨਾਰਾਇਣ ਨਰ ਹਰੇ। ਨਾਮ ਜਪਤ ਉਗਰ ਸੈਨ ਗਤ ਪਾਈ, ਤੋੜ ਬੰਧਨ ਮੁਕਤ ਕਰੇ। ਜਨ ਕਉ ਆਪ ਅਨੁਗ੍ਰਹ ਕੀਆ, ਹਰਿ ਅੰਗੀਕਾਰ ਕਰੇ। ਸੇਵਕ ਪੈਜ ਰਖੈ ਮੇਰਾ ਗੋਬਿੰਦ, ਸਰਨ ਪਰੇ ਉਧਰੇ। ਜਨ ਨਾਨਕ ਹਰ ਕਿਰਪਾ ਧਾਰੀ, ਔਰ ਧਰਿਓ ਨਾਮ ਹਰੇ। ਮਾਰੂ ਮਹੱਲਾ ਚੌਥਾ। ਸਿੱਧ ਸਾਧਕ ਜਪਿਓ ਲਿਵ ਲਾਈ, ਸਾਧਕ ਮੁਨ ਜਪਿਆ। ਜਤੀ ਸਤੀ ਸੰਤੋਖੀ ਧਿਆਇਆ, ਮੁਖ ਇੰਦਰਾਧਿਕ ਰਵਿਆ। ਸਰਨ ਪਰੇ ਜਪਿਓ ਤੇ ਪਾਏ, ਗੁਰਮੁਖ।